ਘੱਟੋ ਘੱਟ ਗੱਡੀਆਂ ਦੇ ਹਰ ਹਫਤੇ ਦਸ ਦਿਨਾਂ ਬਾਅਦ ਇਹਨਾਂ ਨੂੰ ਮੈਸੇਜ ਕਰ ਕਰਕੇ ਮਿੰਨਤ ਕਰੀ ਵੀ ਸਰ, ਗਰੀਬ ਬੰਦੇ ਆ, ਸਾਡੇ ਕੋਲ ਪਹਿਲੀ ਕੰਮ ਨਹੀਂ ਆ, ਲੋਕ ਭੁੱਖੇ ਮਰ ਰਹੇ, ਕਿਸ਼ਤਾਂ ਦੇ ਬਗੈਰ ਗੱਡੀਆਂ ਫੜ ਹੋ ਰਹੀਆਂ, ਤੁਸੀਂ ਆਹ ਕੰਮ ਤੁਹਾਡੇ ਦੁਆਨੀ ਦੇ ਕੰਮ ਹੈ ਜਿਹੜੇ, ਇਹਨਾਂ ਕਰਕੇ ਸਾਡੀਆਂ ਗੱਡੀਆਂ ਘਰੇ ਖੜੀਆਂ, ਕੋਈ ਕਿਸੇ ਦੇ ਕੰਨੀ ਜੂ ਨਹੀਂ ਸਰਕਦੀ। ਕਿਤੇ ਮਤਲਬ ਇੱਕ ਵੀ ਪੁਆਇੰਟ ਮਿਲ ਗਿਆ ਇਹਨਾਂ ਨੂੰ ਸੌ ਚੋਂ ਨੜਿਨਵੇਂ ਪੁਆਇੰਟ ਇਹਦੇ ਬਰਖਲਾਫ ਹੈ। ਇੱਕ ਵੀ ਪੁਆਇੰਟ ਕਹਿ ਦੇਣ ਲੋਕ ਵੀ ਹਾਂ ਕਿਤੇ ਪੰਜਾਬ 'ਚ ਗੱਲ Ropar ਦੀ ਨਹੀਂ ਮੈਂ ਕਰਦਾ, ਗੱਲ ਮੋਹਾਲੀ ਦੀ ਨਹੀਂ ਕਰਦਾ, ਅੱਜ ਤਾਂ ਇਹਨਾਂ ਨਾਲ ਜੁੜੇ ਹੋਏ ਆ।
ਕੋਈ ਕੰਮ ਨਹੀਂ ਹੁੰਦਾ।
ਪੂਰੇ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਬਿਲਕੁਲ ਜ਼ੀਰੋ ਹੈ। ਇਹਨਾਂ ਦੇ ਬਣਾਏ ਵੇ ਕਾਨੂੰਨ ਹੈ, ਇਹ ਇਹਨਾਂ ਨੇ ਫੋਲੋ ਕਰਨੇ, ਸਾਨੂੰ ਸਿਰਫ ਇੱਕ ਖਾਮਖਾ ਦੇ ਵਿੱਚ ਲੱਗੇ ਵੇ ਪੀਸਣ ਜੀ ਗਰੀਬ ਬੰਦੇ।
ਤੇ ਇੰਨੇ ਤੰਗ ਹੈ, ਅੱਜ ਅਸੀਂ ਪਿਆਰ ਨਾਲ ਆਏ, ਕੋਈ ਅਸੀਂ ਨਾਰੇ ਕੋਈ ਉਦਾਂ ਦੇ ਨਹੀਂ, ਸ਼ਾਂਤਮਈ ਆਏ ਵੇ। ਅਸੀਂ ਸਾਰੀਆਂ ਗੱਡੀਆਂ ਇੱਥੇ ਲਿਆ ਕੇ ਚਾਬੀਆਂ ਝੋਲਿਆਂ 'ਚ ਭਰ ਕੇ ਅਸੀਂ ਇੱਕ ਦਿਨ ਰੱਖ ਕੇ ਅਸੀਂ ਇਹਦੇ ਹਵਾਲੇ ਕਰ ਦਿੱਤੇ।
Ropar ਆਰਟੀਓ ਦਫ਼ਤਰ ਦੇ ਵਿੱਚ ਕੰਮਕਾਜ ਦੇ ਵਿੱਚ ਕਮੀ ਹੋਣ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਖਾਸ ਤੌਰ ਦੇ ਉੱਤੇ ਟਰਾਂਸਪੋਰਟਰ ਦੇ ਨਾਲ ਜੁੜੇ ਹੋਏ, ਟਰਾਂਸਪੋਰਟ ਧੰਦੇ ਦੇ ਨਾਲ ਜੁੜੇ ਹੋਏ ਲੋਕ ਵੱਡੀਆਂ ਪਰੇਸ਼ਾਨੀਆਂ ਝੱਲ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਆਰਟੀਓ ਦਫ਼ਤਰ ਦੇ ਬਾਹਰ ਪਹੁੰਚੇ ਹੋਏ ਨੇ। ਤੁਸੀਂ ਵੱਡਾ ਇਕੱਠ ਲੋਕਾਂ ਦਾ ਦੇਖ ਸਕਦੇ ਹੋ। ਕਿਉਂ ਪੁੱਜੇ ਨੇ, ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ ਲੋਕਾਂ ਨੂੰ, ਗੱਲ ਕਰਦੇ ਆ। ਅੱਛਾ ਭਾਈ ਸਾਹਿਬ, ਤੁਸੀਂ ਟਰਾਂਸਪੋਰਟਰ ਹੋ?
ਜੀ। ਮੈਂ ਟਰਾਂਸਪੋਰਟਰ ਵੀ ਹੈਗਾ ਤੇ ਕੀਰਤਪੁਰ ਸਾਹਿਬ ਜਿਹੜੀ ਟਰੱਕ ਸੁਸਾਇਟੀ ਹੈ ਉਹਦੀ ਮੈਂ ਦੇਖ ਰੇਖ ਕਰਦਾ, ਜਣੀ ਇਹਨਾਂ ਨੇ ਭਰਾਵਾਂ ਨੇ ਮੈਨੂੰ ਮੋਰੀ ਕਰ ਕਰਿਆ ਵਾ।
ਠੀਕ। ਅੱਛਾ, ਕੀ ਸਮੱਸਿਆ ਕੀ ਆ ਰਹੀ ਹੈ ਹੁਣ?
ਸਮੱਸਿਆ ਇਹ ਆ ਰਹੀ ਜੀ, ਬਹੁਤ ਵਾਰੀ ਸਾਹਿਬ ਨਾਲ ਗੱਲ ਹੋਈ, ਇੱਕ ਦਿਨ ਸਾਡੇ ਕੋਲ ਸਾਹਿਬ ਗਏ ਵੀ ਕਿਸੇ ਆਪਣੇ ਇਹਦੇ ਵਿੱਚ ਕੋਈ ਕੈਂਪ ਲਾਣਾ ਸੀ, ਮਤਲਬ ਕੋਈ ਵੀ ਜਿਹੜਾ ਟਰੱਕਾਂ ਦੇ ਕਾਗਜ਼ਾਤ ਹੈ ਜਿਹਦੇ ਵਿੱਚ ਕੋਈ ਐਨਪੀ ਪਰਮਿਟ ਲਾ ਲਓ, ਕੋਈ ਪਾਸਿੰਗ ਲਾ ਲਓ, ਕੋਈ ਗੱਡੀ ਨਾ ਕਰਾਣੀ ਲਾ ਲਓ, ਜਾਂ ਕਿਸੇ ਨੇ ਗੱਡੀ ਖਰੀਦ ਲਈ ਉਹਦੀ ਗੱਡੀ ਐਨਪੀ ਪਰਮਿਟ ਲਾ ਲਓ, ਘੱਟੋ ਘੱਟ ਵੀ ਮੰਨ ਕੇ ਚੱਲਿਓ ਛੇ ਛੇ ਮਹੀਨੇ ਦੀਆਂ, ਮੈਂ ਇਹਦੇ ਵਿੱਚ ਜਿਹੜੇ ਭਰਾ ਖੜੇ ਇਹ ਤਾਂ ਬਹੁਤ ਘੱਟ ਆਏ, ਚਲੋ ਅੱਜ ਅਸੀਂ ਇੱਕ ਮੈਸੇਜ ਦੇਣਾ ਹੈ, ਛੇ ਛੇ ਮਹੀਨੇ ਦੀਆਂ ਪਰਮਿਟਾਂ ਤੇ ਇੱਕ ਛੋਟੇ ਜਿਹੇ ਕਾਗਜ਼ਾਂ ਪਿੱਛੇ ਗੱਡੀਆਂ ਘਰੇ ਖੜੀਆਂ, ਕੰਮ ਨਹੀਂ ਹੋ ਰਿਹਾ ਬਿਲਕੁਲ ਵੀ।
ਘਰ ਖੜੀਆਂ,
ਨਹੀਂ ਹੋ ਕਿਉਂ ਨਹੀਂ ਰਿਹਾ, ਕਹਿੰਦੇ ਕੀ ਹੈ?
ਬਸ ਤੁਸੀਂ ਇਹ ਸਵਾਲ ਤੁਸੀਂ ਪੁੱਛਣਾ ਇਹਨਾਂ ਨੂੰ, ਅਸੀਂ ਤਾਂ ਇਹ ਪੁੱਛ ਪੁੱਛ ਕੇ ਹੋ ਗਏ। ਮੈਂ ਹੁਣ ਕੱਢ ਕੇ ਤੁਹਾਨੂੰ ਫੋਨ ਦਿਖਾਵਾਂ, ਮੈਂ ਘੱਟੋ ਘੱਟ ਗੱਡੀਆਂ ਦੇ ਹਰ ਹਫਤੇ ਦਸ ਦਿਨਾਂ ਬਾਅਦ ਇਹਨਾਂ ਨੂੰ ਮੈਸੇਜ ਕਰ ਕਰਕੇ ਮਿੰਨਤ ਕਰੀ ਵੀ ਸਰ, ਗਰੀਬ ਬੰਦੇ ਆ, ਸਾਡੇ ਕੋਲ ਪਹਿਲੀ ਕੰਮ ਨਹੀਂ ਆ, ਲੋਕ ਭੁੱਖੇ ਮਰ ਰਹੇ, ਕਿਸ਼ਤਾਂ ਦੇ ਬਗੈਰ ਗੱਡੀਆਂ ਫੜ ਹੋ ਰਹੀਆਂ, ਤੁਸੀਂ ਆਹ ਕੰਮ ਤੁਹਾਡੇ ਦੁਆਨੀ ਦੇ ਕੰਮ ਹੈ ਜਿਹੜੇ, ਇਹਨਾਂ ਕਰਕੇ ਸਾਡੀਆਂ ਗੱਡੀਆਂ ਘਰੇ ਖੜੀਆਂ, ਕੋਈ ਕਿਸੇ ਦੇ ਕੰਨੀ ਜੂ ਨਹੀਂ ਸਰਕਦੀ। ਆਖਰ ਨੂੰ ਜਿਹੜਾ ਅੱਜ ਸਾਨੂੰ ਜਿਹੜੇ ਇਹਦੇ ਦੁਆਰ ਇੰਨੇ ਬੰਦੇ ਆ, ਸਾਰੇ ਟਰੱਕਾਂ ਵਾਲੇ ਆ,
ਨਹੀਂ, ਸਰ- ਸਰਕਾਰ ਤਾਂ ਕਹਿੰਦੀ ਹੈ ਵੀ ਇਹ ਸੇਵਾਵਾਂ ਬੜੀਆਂ ਸੌਖੀਆਂ ਕਰਤੀਆਂ, ਤੁਹਾਡੇ ਘਰਾਂ ਤੱਕ ਜਿਹੜੇ ਲਾਇਸੈਂਸ ਬਣ ਕੇ ਉਹ ਪਹੁੰਚ ਰਹੇ ਨੇ, ਗਾਡੀਆਂ ਦੇ ਆਰਸੀਆਂ ਤੁਹਾਡੇ ਘਰਾਂ
ਕੁਛ ਵੀ ਨਹੀਂ ਹੈ ਜੀ, ਗੱਲਾਂ ਬਾਤਾਂ ਹੀ ਹੈ ਜੀ,
ਮੈਂ ਤੁਹਾਨੂੰ ਇਹਦਾ ਜਵਾਬ ਦਿੰਦਾ, ਤੁਸੀਂ ਇਹ ਵੀਡੀਓ ਮੈਸੇਜ ਪਾ ਦੇਣਾ ਗੱਡੀਆਂ ਦੇ ਕਾਗਜ਼ਾਤ ਦਾ, ਔਰ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕਿਤੇ ਮਤਲਬ ਇੱਕ ਵੀ ਪੁਆਇੰਟ ਮਿਲ ਗਿਆ ਇਹਨਾਂ ਨੂੰ ਸੌ ਚੋਂ ਨੜਿਨਵੇਂ ਪੁਆਇੰਟ ਇਹਦੇ ਬਰਖਲਾਫ ਹੈ।
ਤੱਕ ਪਹੁੰਚ ਰਹੀਆਂ।
ਇੱਕ ਵੀ ਪੁਆਇੰਟ ਕਹਿ ਦੇਣ ਲੋਕ ਵੀ ਹਾਂ ਕਿਤੇ ਪੰਜਾਬ 'ਚ ਗੱਲ Ropar ਦੀ ਨਹੀਂ ਮੈਂ ਕਰਦਾ, ਗੱਲ ਮੋਹਾਲੀ ਦੀ ਨਹੀਂ ਕਰਦਾ, ਅੱਜ ਤਾਂ ਇਹਨਾਂ ਨਾਲ ਜੁੜੇ ਹੋਏ ਆ।
ਕੋਈ ਕੰਮ ਨਹੀਂ ਹੁੰਦਾ।
ਪੂਰੇ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਬਿਲਕੁਲ ਜ਼ੀਰੋ ਆ। ਤੁਸੀਂ ਇੱਕ ਗੱਲ ਮੰਨਿਓ, ਹੁਣ ਆ ਤੁਹਾਡੇ ਸਾਹਮਣੇ ਵੀਰ ਜੀ ਕਹਿ ਕੇ ਗਏ ਵੀ ਉਹ ਉਹਦਾ ਟੈਂਡਰ ਨਹੀਂ ਹੋਇਆ, ਜਿਹੜੀਆਂ ਚਿੱਪਾਂ ਆਰਸੀਆਂ ਦੀਆਂ। ਇਹ ਦੱਸੋ ਮੈਨੂੰ ਗੱਲ, ਮੈਨੂੰ ਲਾਇਸੈਂਸ ਦੀ ਲੋੜ ਹੈ। ਮੈਂ ਅੱਜ ਮਹਾਰਾਸ਼ਟਰ ਚੱਲਿਆ, ਮੈਂ ਹਜੂਰ ਸਾਹਿਬ ਜਾਣਾ, ਮੈਨੂੰ ਪੰਦਰਾਂ ਦਿਨ ਹੋ ਗਏ ਇਸ ਕੰਮ ਕਰਕੇ ਵੀ ਕੋਈ ਚੀਜ਼ ਚਾਹੀਦੀ ਹੈ ਸਾਡੇ ਕੋਲ, ਅਗਲਾ ਚਾਕਾ ਚਲਾਨ ਪਾਉਣ ਦਾ। ਬਿਲਕੁਲ ਵੀ ਇਹਨਾਂ ਕੋਲ ਜੀ ਟੈਂਡਰ ਨਹੀਂ ਹੋ ਰਹੇ। ਇਹ ਸਾਡੇ ਕੰਮ ਨਹੀਂ ਹੈਗੇ। ਇਹ ਜਿਹੜੇ ਦਫ਼ਤਰਾਂ 'ਚ ਬੈਠੇ, ਜਿਹੜੇ ਲੱਖਾਂ ਰੁਪਈਆ ਤਨਖਾਹ ਲੈਂਦੇ, ਇਹਨਾਂ ਦੇ ਬਣਾਏ ਵੇ ਕਾਨੂੰਨ ਹੈ, ਇਹ ਇਹਨਾਂ ਨੇ ਫੋਲੋ ਕਰਨੇ। ਸਾਨੂੰ ਸਿਰਫ ਇੱਕ ਖਾਮ ਖਾ ਦੇ ਵਿੱਚ ਲੱਗੇ ਵੇ ਪੀਸਣ ਜੀ ਗਰੀਬ ਬੰਦੇ।
ਕੀ ਸਮੱਸਿਆ ਕੀ ਆਉਂਦੀ ਹੈ ਫਿਰ ਜਦੋਂ ਰੋਡ ਦੇ ਉੱਤੇ ਗੱਡੀ ਚੱਲਦੀ, ਤੁਹਾਡੇ ਕੋਲ ਕਾਗਜ਼ ਨਹੀਂ ਹੈਗੇ, ਬਿਨਾਂ ਕਾਗਜ਼ਾਂ ਤੋਂ ਕਿੱਦਾਂ ਰੋਡ ਦੇ ਉੱਤੇ ਤੁਸੀਂ ਗੱਡੀ ਚਲਾਓਗੇ?
ਗੱਡੀ ਚੱਲਣੀ ਕਿਆ ਜੀ, ਗੱਡੀ ਘਰ ਖੜੀਆਂ ਇਸੇ ਕਰਕੇ ਕੋਈ ਚਾਰ ਮਹੀਨੇ ਛੇ ਛੇ ਮਹੀਨੇ ਦੀਆਂ ਕੋਈ ਕੰਮ ਹੁੰਦਾ ਨਹੀਂ। ਗੇੜੇ ਲਾ ਲਾ ਕੇ ਨਾ ਜੀ ਬੰਦਾ ਜਿਹੜੇ ਮਾੜੇ ਮੋਟੇ ਜੇਬ 'ਚ ਪੈਸੇ ਹੈ ਉਹ ਵੀ ਲੱਗਦੇ, ਕਿਸ਼ਤਾਂ ਟੁੱਟ ਗਈਆਂ। ਮੈਂ ਚਾਰ ਛੇ ਛੇ ਮਹੀਨੇ ਦੇ, ਮਤਲਬ ਚਾਰ ਛੇ ਮਹੀਨੇ ਦੀ ਕਸਾਈ ਹੋਊਗਾ ਤੁਹਾਡਾ ਕੋਈ ਕੰਮ ਜਿਹੜਾ ਫਿਰ ਸਿਰੇ ਚੜ੍ਹਨਾ। ਕਿਸੇ ਕਿਸਮਤ ਵਾਲੇ ਦਾ ਕੋਈ ਉੱਪਰ ਥੱਲਾ ਕਰਕੇ ਕੋਈ ਛੇਤੀ ਹੋ ਜਾਊਗਾ, ਨਹੀਂ ਕੋਈ ਹੈ ਨਹੀਂ, ਸੰਭਾਵਨਾ ਨਹੀਂ ਹੈ ਵੀ ਤੁਸੀਂ ਉਹਦਾ ਕੰਮ ਕਰਾ ਲਓਗੇ।
ਤੇ ਸਰਕਾਰ ਤਾਂ ਕਹਿੰਦੀ ਹੈ ਵੀ ਇਹ ਸੇਵਾਵਾਂ ਬੜੀਆਂ ਸੌਖੀਆਂ ਕਰਤੀਆਂ।
ਮੈਂ ਕਿਹਾ ਜੀ ਕੁਝ ਵੀ ਨਹੀਂ ਹੈਗਾ ਜੀ, ਜ਼ੀਰੋ। ਤੁਸੀਂ ਪੰਜਾਬ ਇਹ ਸਾਡਾ ਆ ਕਰਨਾ ਕੋਈ ਮੈਸੇਜ, ਕੋਈ ਤੁਸੀਂ ਕੁਝ ਵੀ ਪਾ ਲਓ ਪੰਜਾਬ ਲੈਵਲ ਤੇ ਇਸ ਸੰਬੰਧ ਚ ਗੱਲਬਾਤ ਤੇ ਪੁੱਛ ਲਓ, ਜੇ ਤੁਹਾਡੇ ਸੌ ਚੋਂ ਕੋਈ ਦੋ ਚਾਰ ਬੰਦੇ ਕੋਈ ਕਹਿ ਕਿਤੇ ਉਹ ਵੀ ਨਾਲ ਹੀ ਕੋਈ ਬੰਦਾ ਕੋਈ ਉਹ ਕਹਿ ਦੇਣ ਠੀਕ ਹੈ, ਨਹੀਂ ਜ਼ੀਰੋ ਆਊਗਾ। ਅਸੀਂ ਤਾਂ ਇੰਨੇ ਤੰਗ ਹੈ, ਅੱਜ ਅਸੀਂ ਪਿਆਰ ਨਾਲ ਆਏ, ਕੋਈ ਅਸੀਂ ਨਾਰੇ ਕੋਈ ਉੱਦਾਂ ਦਾ ਨਹੀਂ, ਸ਼ਾਂਤਮਈ ਆਏ ਵੇ। ਅਸੀਂ ਸਾਰੀਆਂ ਗੱਡੀਆਂ ਇੱਥੇ ਲਿਆ ਕੇ ਚਾਬੀਆਂ ਝੋਲਿਆਂ 'ਚ ਭਰ ਕੇ ਅਸੀਂ ਇੱਕ ਦਿਨ ਰੱਖ ਕੇ ਅਸੀਂ ਇਹਦੇ ਹਵਾਲੇ ਕਰ ਦੇਣੀਆਂ। ਹਾਂ, ਅਸੀਂ ਪੰਜ ਸੱਤ ਸੌ ਟਰੱਕ ਨਾ ਟਰਾਲਾ ਇੱਥੇ ਜਿੱਥੇ ਲਾਉਣਾ ਲਵਾ ਲੈਣ, ਅਸੀਂ ਚਾਬੀਆਂ ਇਹਨਾਂ ਦੇ ਕੋਲ ਦੇ ਦੇਣੀਆਂ।
ਤੇ ਕੀ ਲੱਗਦਾ, ਤੁਸੀਂ ਲਾਇਸੈਂਸ ਹੱਥ ਦੇ ਵਿੱਚ ਚੱਕੀ ਫਿਰਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਧਬੂੜ, ਟਰੱਕ ਯੂਨੀਅਨ ਕੀਰਤਪੁਰ ਸਾਹਿਬ ਦਾ ਹੀ ਹੈ।
ਪਿੰਡ ਦਾ ਤੋਂ ਹਾਂ ਮੈਨੂੰ ਆਨੰਦ
ਪੰਜਾਬ ਦੇ ਪੰਜਾਬ
ਇਹ ਜਿਹੜਾ,
ਪੰਜਾਬ ਦੇ ਹੈ,
ਦੇ ਇਲਾਕੇ 'ਚ ਰਹਿੰਦੇ ਹੋ ਤੇ ਲਾਇਸੈਂਸ ਕਿੱਥੋਂ ਦਾ ਬਣਵਾਇਆ?
ਹਾਂ, ਪੰਜਾਬ ਦੇ ਜੀ। ਤੇ ਲਾਇਸੈਂਸ ਅਸੀਂ ਜਾ ਕੇ ਇੱਥੇ ਹੈਗਾ ਸਾਡਾ ਪੀ ਬੀ ਸੋਲਾਂ ਜੀ, ਅਸੀਂ ਜਾ ਕੇ ਨਾਲਾਗੜ੍ਹ ਟਰਾਈ ਕੀਤਾ, ਸਾਨੂੰ ਉੱਥੇ ਦਸਾਂ ਦਿਨਾਂ ਬਾਅਦ ਲਾਇਸੈਂਸ ਮਿਲ ਗਿਆ ਜੀ।
ਹਿਮਾਚਲ ਪ੍ਰਦੇਸ਼ 'ਚ।
ਬਹੁਤ ਵਧੀਆ ਸੇਵਾਵਾਂ ਹੁੰਦੀਆਂ ਤੇ ਉੱਥੇ ਤਾਂ ਹਜ਼ਾਰਾਂ ਟਰੱਕ ਹੈ ਜੀ।
ਨਹੀਂ, ਪਰ ਪੰਜਾਬ ਦਾ ਤੁਹਾਡੇ ਰਹਿ ਵਸਿੰਦੇ ਹੋ, ਲਾਇਸੈਂਸ ਹਿਮਾਚਲ 'ਚ ਜਾ ਕੇ ਬਣਾਇਆ, ਉਹ ਕਿਉਂ?
ਹਾਂਜੀ, ਐਨ ਓ ਸੀ ਲਾ ਕੇ ਅਸੀਂ ਬਣਾ ਲੈਂਦੇ ਜੀ, ਉੱਥੇ ਹੁੰਦਾ ਹੈ।
ਜਾਂ ਨਿਊ ਨਹੀਂ ਹੋਣਾ ਜੀ ਫਿਰ ਕੀ ਕਰਨਾ ਜੀ?
ਠੀਕ ਹੈ ਜੀ, ਇੱਥੇ ਹੁੰਦਾ ਨਹੀਂ ਜੀ ਕੰਮ।
ਜਾਂ ਨਿਊ ਨਹੀਂ ਹੋਣਾ ਬਾਈ, ਫਿਰ ਤਾਂ ਨਿਊ ਤਾਂ ਕਰਾਉਣਾ ਹੀ ਹੈ।
ਇੱਥੇ ਅਸੀਂ, ਮੇਰੀ ਗੱਲ ਸੁਣੋ
ਰਿਵਿਊ ਕਿਉਂ ਨਹੀਂ ਹੁੰਦਾ, ਕੀ ਕਹਿੰਦੇ ਨੇ?
ਲੇਟ ਬਾਅਦ ਇੱਕ ਕਲਾਸਾਂ ਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਲਾਈ ਜਾਓ ਜੀ ਫਿਰ।
ਪਹਿਲੇ ਤਾਂ ਇਹਨੂੰ ਕਲਾਸਾਂ ਨੂੰ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਸੀ ਸਰ,
ਕਰਦੇ ਹੀ ਨਹੀਂ ਕੁਛ।
ਕਰਦੇ ਨਹੀਂ।
ਹਾਂਜੀ,
ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਜੀ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ, ਫਿਰ ਜਾ ਕੇ ਨੰਬਰ ਆਣਾ, ਫਿਰ ਕਲਾਸ ਲਾਉਂਗੇ ਜੀ।
ਹਾਂਜੀ,
ਉੱਥੇ ਤੀਜੇ ਚੌਥੇ ਦਿਨ ਲਾਇਸੈਂਸ ਮਿਲਦੇ ਆ ਜੀ
ਹੁਣ ਡਰਾਈਵਰ ਆ ਤੁਸੀਂ
ਉਹਦੇ ਬਾਅਦ ਫਿਰ ਇੱਥੇ ਧੱਕੇ
ਹੋ ਕੇ।
ਛੇ ਮਹੀਨੇ ਘਰੇ ਬਹਿ ਜਾਓਗੇ ਜੀ?
ਖਾਈ ਜਾਓ, ਏਜੰਟਾਂ ਤੋਂ ਵੀ ਨਹੀਂ ਕੰਮ ਹੋ ਰਿਹਾ ਜੀ।
ਅੱਛਾ,
ਹਾਂਜੀ, ਫਿਰ ਉਹ- ਉਹਦੇ ਬਾਅਦ ਬਾਅਦ ਫਿਰ ਮਹਾ ਇੱਥੇ ਚਲੇ ਗਏ ਨਾਲਾਗੜ੍ਹ।
ਤੁਸੀਂ ਫਿਰ ਕਿੱਥੋਂ ਬਣਾਇਆ ਲਾਇਸੈਂਸ, ਕਿਹੜੇ ਸਟੇਟ?
ਲਾਇਸੈਂਸ ਬਿਨਾਂ ਛੇ ਮਹੀਨੇ ਗੱਡੀ ਚੱਲਦੀ।
ਆਪਾਂ ਨਾਲਾਗੜ੍ਹ ਕਰਾਏ ਜੀ, ਆਪਾਂ ਹਿਮਾਚਲ 'ਚ।
ਅੱਛਾ,
ਹਾਂਜੀ,
ਆ ਗੱਡੀ ਦਾ ਵੀ ਨਾਲ ਆ
ਜਿੰਨੇ ਵੀ ਤੁਹਾਡੇ ਡਰਾਈਵਰ ਹੈਗੇ ਸਾਰੇ
ਲਾਇਸੈਂਸ Ropar ਦੇ ਬਣੇ ਹਾਂਜੀ।
ਟਰੱਕ
ਉਧਰੋਂ ਕਰਾ ਰਹੇ?
ਆਹ ਗੱਡੀ ਹੈ ਜੀ, ਆ ਮੇਰਾ ਪਰਮਿਟ ਹੈ ਜੀ, ਟਰੱਕ ਐਨਬੀ ਪਰਮਿਟ ਹੈ ਜੀ।
ਪੁੱਛੋ, ਟਰੱਕ ਬਾਰੇ ਵੀ ਆ ਗੱਡੀ ਕਾਹਤੋਂ ਖੜੀ ਕਰੇ।
ਇਹ ਪਿਛਲੇ ਚੌਵੀ ਦਾ ਨਵੰਬਰ ਦਾ ਮੁੱਕਿਆ ਵਾ ਜੀ। ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਇੱਥੇ ਗੇੜੇ ਮਾਰਦੇ ਨੂੰ ਮੋਹਾਲੀ। ਦੋ ਚਾਰ ਵਾਰ ਆਪਾਂ ਇੱਥੇ ਵੀ ਆ ਲਏ, ਕਿਉਂਕਿ ਆਰਟੀਓ ਸਾਹਿਬ ਨੇ ਕਹਿਤਾ ਤੁਸੀਂ ਇੱਥੇ ਆਓ, ਆਪਾਂ ਤੁਹਾਡਾ ਕੰਮ ਕਰਵਾਉਂਗੇ। ਮੈਂ ਇੱਥੇ ਮੈਂ ਆਇਆ, ਇੱਥੇ ਇਹਨਾਂ ਨੇ ਕਹਤਾ ਤੁਸੀਂ ਮੋਹਾਲੀ ਜਾਓ, ਉੱਥੇ ਹੀ ਹੋਣਾ ਤੁਹਾਡਾ ਕੰਮ। ਉੱਥੇ ਜਾਂਦੇ ਆ ਜੀ, ਉਹ ਕਹਿੰਦੇ ਜੀ ਉੱਥੇ ਹੋਣਾ ਜੀ ਕੰਮ। ਹੁਣ ਇਹ ਸਾਨੂੰ ਇਹ ਨਹੀਂ ਪਤਾ ਕਿੱਥੇ ਹੋਣਾ ਕੰਮ।
ਕਦੀ ਕਹਿੰਦੇ ਸਾਡੀ ਆਈਡੀ ਬੰਦ ਹੈ, ਕਦੀ ਕਹਿੰਦੇ ਆਈਡੀ ਫਲਾਨੇ ਬੰਦੇ ਕੋਲ ਹੈ ਜੀ। ਆਹ ਬਹਾਨੇ ਲਾ ਕੇ ਉਹ ਭੇਜ ਦਿੰਦੇ ਸਾਨੂੰ।
ਗੱਡੀ ਫਿਰ ਖੜੀ ਐ ਏਦਾਂ ਹੀ?
ਗੱਡੀ ਖੜੀ ਹੈ ਜੀ।
ਹਾਂ, ਮੈਂ ਗੱਲ ਕਰਦਾ ਇੱਕ।
Ropar ਜ਼ਿਲ੍ਹੇ ਨਾਲ ਸੰਬੰਧਿਤ ਲੋਕ ਜਿਹੜੇ ਵੀ ਡਰਾਈਵਿੰਗ ਲਾਇਸੈਂਸ ਬਣਵਾਉਣਾ ਚਾਹੁੰਦੇ ਨੇ ਜਾਂ ਆਪਣੇ ਗੱਡੀਆਂ ਦੇ ਜਿਹੜੇ ਜਾਂ ਮੋਟਰਸਾਈਕਲਾਂ ਦੇ ਜਿਹੜੇ ਦਸਤਾਵੇਜ਼ਾਂ ਨਾਲ ਸੰਬੰਧਿਤ ਕੰਮਾਂ ਦੇ ਲਈ ਆਰਟੀਓ ਦਫ਼ਤਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹ ਟੈਸਟ ਡਰਾਈਵਿੰਗ ਸੈਂਟਰ ਹੈਗਾ Ropar ਦਾ, ਜਿੱਥੇ ਆਰਟੀਓ ਦਫ਼ਤਰ ਹੈਗਾ ਜਿੱਥੇ ਬਣਿਆ ਹੋਇਆ, ਤੇ ਇਸੇ ਦਫ਼ਤਰ ਦੇ ਵਿੱਚ ਜਿਹੜੇ ਡਰਾਈਵਿੰਗ ਲਾਇਸੈਂਸ ਬਣਦੇ ਨੇ ਤੇ ਇੱਥੇ ਹੀ ਜਿਹੜੀਆਂ ਵਾਹਨਾਂ ਦੀਆਂ ਜਿਹੜੀਆਂ ਆਰਸੀਆਂ ਨੇ, ਦਸਤਾਵੇਜ਼ ਆ, ਉਹ ਜਿਹੜੇ ਬਣਾਏ ਜਾਂਦੇ ਨੇ। ਪਰ ਇੱਥੋਂ ਦੂਰ ਦੁਰਾਡੇ ਤੋਂ ਆਉਣ ਵਾਲੇ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੁੰਦੇ ਨੇ। ਹਾਲਾਤ ਕੀ ਨੇ, ਗਰਾਊਂਡ ਜ਼ੀਰੋ ਤੋਂ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਆ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬਾਥਰੂਮ ਬਣਾਏ ਹੋਏ ਨੇ ਜਿਹੜੇ ਦੂਰ ਦੁਰਾਡੇ ਤੋਂ ਆਉਣ ਵਾਲੇ ਲੋਕ ਨੇ, ਪਰ ਹਾਲਾਤ ਤੁਸੀਂ ਵੇਖ ਸਕਦੇ ਹੋ ਵੀ ਫਲੈਸ਼ਾਂ ਜਿਹੜੀਆਂ ਨੇ ਉਹ ਟੁੱਟੀਆਂ ਹੋਈਆਂ ਨੇ, ਵਾਸ਼ ਬੇਸਿਨ ਜਿਹੜੇ ਨੇ ਉਹ ਟੁੱਟੇ ਹੋਏ ਨੇ ਔਰ ਪਾਣੀ ਦੀ ਬਿਲਕੁਲ ਵੀ ਇੱਥੇ ਜਿਹੜੀ ਵਿਵਸਥਾ ਨਹੀਂ ਹੈਗੀ। ਔਰ ਕਿਸ ਤਰੀਕੇ ਦੇ ਨਾਲ ਲੋਕ ਖੱਜਲ ਖੁਆਰ ਹੁੰਦੇ ਨੇ, ਖਾਸ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਦੀ ਜਾਂ ਜਿਹੜੀਆਂ ਲੜਕੀਆਂ ਨੇ ਉਹ ਜਦੋਂ ਇੱਥੇ ਆਉਂਦੇ ਨੇ ਆਉਂਦੀਆਂ ਨੇ ਤਾਂ ਉਹਨਾਂ ਨੂੰ ਕਿੱਦਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਦਾ ਅੰਦਾਜ਼ਾ ਸ਼ਾਇਦ ਹੀ ਇਹਨਾਂ ਤਸਵੀਰਾਂ ਤੋਂ ਤੁਸੀਂ ਲਗਾ ਸਕਦੇ ਹੋ। ਇਹ ਕੋਈ ਇੱਕ ਬਾਥਰੂਮ ਨਹੀਂ ਹੈ, ਬਲਕਿ ਇਸ ਦੇ ਇਲਾਵਾ ਬਾਥਰੂਮ ਤਾਂ ਇੱਥੇ ਜ਼ਰੂਰ ਹੋਰ ਬਣਾਏ ਨੇ, ਪਰ ਹਾਲਾਤ ਇਹਨਾਂ ਸਾਰਿਆਂ ਦੇ ਵੱਧ ਤੋਂ ਬੱਤਰ ਨੇ। ਪੀਣ ਵਾਲੇ ਪਾਣੀ ਦੀ ਇੱਥੇ ਸਮੱਸਿਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੀਣ ਵਾਲੇ ਪਾਣੀ ਦਾ ਇੱਥੇ ਪ੍ਰਬੰਧ ਨਹੀਂ ਹੈ।
ਲਾਇਸੈਂਸ ਦੀ ਕੋਈ ਦਿੱਕਤ ਨਹੀਂ, ਪਹਿਲਾਂ ਸੀਗਾ, ਇਨੀਸ਼ੀਅਲ ਨਹੀਂ ਸੀ ਉਰੇ ਤੇ ਹੁਣ ਲਾਇਸੈਂਸ ਬਣ ਰਹੇ ਨੇ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਪੇਪਰ ਵਰਕ ਜਿਹੜਾ ਸੀਗਾ ਅ, ਉਹ ਪਹਿਲਾਂ ਇੱਥੇ ਆਫਿਸ ਨਹੀਂ ਸੀ, ਮੋਹਾਲੀ ਸੀਗਾ, ਹੁਣ ਇੱਥੇ ਸਾਰਾ ਟਰਾਂਸਫਰ ਡਾਟਾ ਹੋ ਰਿਹਾ, ਐਨ ਆਈ ਐਸ ਤੋਂ ਇੱਥੋਂ ਹੋ ਜਾਏਗਾ ਤੇ ਇੱਥੋਂ ਬਣਨ ਲੱਗ ਜਾਣਗੇ ਸਾਰੇ।
ਪਰ ਇਹ ਲੋਕ ਤਾਂ ਕਹਿ ਰਹੇ ਆ ਵੀ ਕਈ ਕਈ ਮਹੀਨਿਆਂ ਤੋਂ ਖੱਜਲ ਖੁਆਰ ਹੋ ਰਹੇ ਨੇ, ਇਹਨਾਂ ਦੇ ਪਰਮਿਟ ਨਹੀਂ ਬਣ ਰਹੇ, ਇਹਨਾਂ ਦੀਆਂ ਗੱਡੀਆਂ ਦੇ ਆਰਸੀਆਂ ਨਹੀਂ ਬਣ ਰਹੀਆਂ ਇਹਨਾਂ ਨੂੰ।
ਇਸ ਦੀ ਕੋਈ ਦਿੱਕਤ ਨਹੀਂ ਸਰ, ਲਾਇਸੈਂਸ ਬਣ ਰਹੇ ਨੇ, ਐਮ ਵੀ ਸਾਹਿਬ ਬੈਠੇ ਨੇ, ਉੱਥੋਂ ਟੈਸਟ ਹੁੰਦਾ ਹੈ ਤੇ ਇੱਥੇ ਲਾਇਸੈਂਸ ਬਣਦੇ ਨੇ, ਕੋਈ ਪ੍ਰੋਬਲਮ ਨਹੀਂ।
ਹੂੰ
ਡਾਕੂਮੈਂਟਸ ਜਿਹੜੇ ਪਰਮਿਟ ਦੀ ਤੁਸੀਂ ਗੱਲ ਕਰਦੇ ਹੋ, ਉਹ ਪਹਿਲਾਂ ਮੋਹਾਲੀ ਬਣਦੇ ਸੀ, ਉਹ ਇੱਥੇ ਡਾਟਾ ਟਰਾਂਸਫਰ ਹੋਏਗਾ ਤਾਂ ਇੱਥੋਂ ਸ਼ੁਰੂ ਹੋ ਜਾਣਗੇ, ਕੋਈ ਪ੍ਰੋਬਲਮ ਨਹੀਂ।
ਪਰ ਇਹ ਤਾਂ ਕਹਿੰਦੇ ਅਸੀਂ ਮੋਹਾਲੀ ਵੀ ਜਾਏ, ਉੱਥੇ ਵੀ ਨਹੀਂ ਬਣ ਰਹੇ ਸਾਡੇ।
ਤੇ ਡਾਟਾ ਟਰਾਂਸਫਰ ਹੋ ਰਿਹਾ ਸਰ, ਐਨ ਆਈ ਐਸ ਦੇ ਥਰੂ, ਹੈੱਡ ਆਫਿਸ ਦੇ ਥਰੂ ਇੱਥੇ ਟਰਾਂਸਫਰ ਹੋਣਾ, ਜਦੋਂ ਹੋ ਜਾਂਦਾ ਹੈ ਨਾਲ ਦੀ ਨਾਲ ਸਾਰਾ ਕੰਮ ਜੀ।
ਹੂੰ ਹੂੰ ਅੱਛਾ, ਤੁਹਾਡੇ ਹਾਲਾਤ ਇੱਥੇ ਆ ਬਾਥਰੂਮਾਂ ਦੇ ਹਾਲਾਤ ਤੁਸੀਂ ਵੇਖੋ ਕੀ ਕੀ ਹਾਂ,
ਇਹਦੇ ਵਾਸਤੇ ਵੀ ਚੱਲ ਰਹੀ ਹੈ ਜੀ ਗੱਲਬਾਤ, ਕਰਵਾ ਰਹੇ ਹਾਂ ਅੰਦਰ ਵੀ, ਠੀਕ ਹੈ, ਇੱਥੇ ਵੀ ਸਾਰਾ ਹੋ ਰਿਹਾ, ਕਰਵਾ ਰਹੇ ਹਾਂ ਜੀ।
ਐਡੀ ਪਬਲਿਕ ਤੁਹਾਡੇ ਕੋਲ ਇੱਥੇ ਰੋਜ਼ ਆਉਂਦੀ ਹੈ ਔਰ
ਜੀ ਜੀ ਅਸੀਂ ਤਾਂ ਆਪ ਦੇਖੋ, ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ।
ਹਾਂ,
ਅਸੀਂ ਵੀ ਕ- ਅਸੀਂ ਵੀ ਕਰ ਰਹੇ ਹਾਂ ਜੀ, ਲਿਖਿਆ ਹੋਇਆ ਜੀ ਪੀ ਡਬਲਿਊ ਡੀ ਨੂੰ ਸਾਰਿਆਂ ਨੂੰ ਲਿਖਿਆ ਹੋਇਆ, ਉਹ ਆ ਕੇ ਸਰਵੇ ਕਰਕੇ ਜਿਵੇਂ ਵੀ ਹੈਗਾ ਸੋਲਵ ਕਰ।
ਤੇ ਫਿਰ ਇਹ ਇਹਦੇ ਲਈ ਕਰ ਕਰ ਕੀ ਰਹੇ ਹੋ? ਹੂੰ
ਟਰਾਂਸਪੋਰਟਰ ਛੇ ਛੇ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ ਆ। ਉਹਨਾਂ ਦੇ ਗੱਡੀਆਂ ਦੇ ਜਿਹੜੇ ਪਰਮਿਟ ਆ, ਉਹ ਨਹੀਂ ਪ੍ਰੋਪਰ ਭਰੇ ਜਾ ਰਹੇ ਜਾਂ।
ਇਸ ਬਾਰੇ ਜੀ ਉਹੀ ਗੱਲ ਕਰ ਰਹੇ ਹਾਂ ਸਰ ਵੀ ਪਹਿਲਾਂ ਮੋਹਾਲੀ ਬਣਦੇ ਸੀ ਪਰਮਿਟ ਵਗੈਰਾ, ਉੱਥੋਂ ਹੁਣ ਇੱਥੇ ਆਫਿਸ ਬਣ ਗਿਆ ਤੇ ਇੱਥੇ ਹੋਣਗੇ ਔਰ ਡਾਟਾ ਟਰਾਂਸਫਰ ਹੋਏਗਾ ਸਾਰਾ ਕੁਝ, ਫਿਰ ਉਸ ਤੋਂ ਬਾਅਦ ਇੱਥੇ ਬਣਨ ਲੱਗ ਜਾਣਗੇ।
ਹੂੰ ਹੂੰ ਇੱਕ ਇੱਕ ਐਸਓ ਦੀ ਜਿਹੜੀ ਇੱਥੇ ਪੋਸਟ ਹੈਗੀ ਹੈ, ਉਹ ਕਹਿੰਦੇ ਐਸਓ ਸਾਹਿਬ ਤਾਂ ਕਦੇ ਦੇਖੇ ਹੀ ਨਹੀਂ ਸੀ।
ਕੋਈ ਦਿੱਕਤ ਜੀ ਜੀ ਨਹੀਂ ਸਰ, ਆਉਂਦੇ ਨੇ ਟਿਊਜ਼ਡੇ ਦੀ ਟਿਊਜ਼ਡੇ ਉਹਨਾਂ ਦੀ ਡਿਊਟੀ ਆ, ਉਹ ਆਉਂਦੇ ਨੇ, ਬੈਠਦੇ ਨੇ, ਕੰਮ ਹੁੰਦਾ ਜੀ।
ਐਸਓ ਸਾਹਿਬ ਕੀ? ਅੱਛਾ, ਪਰ ਲੋਕਾਂ ਨੂੰ ਫਿਰ ਦਿਖਦੇ ਨਹੀਂ ਆਉਂਦੇ ਕੀ? ਲੋਕ ਤਾਂ ਇਹ ਕਹਿੰਦੇ ਨੇ ਵੀ ਆਉਂਦੇ ਨਹੀਂ ਹੈ।
ਹੁਣ ਇਹ ਸਰ ਉਹ ਹੁਣ ਫਰਾਈਡੇ ਦੇਖੋ ਆ ਤੁਹਾਡੇ ਸਾਹਮਣੇ ਆ, ਫਰਾਈਡੇ ਆਉਣਗੇ ਤਾਂ ਫਰਾਈਡੇ ਕਿੱਥੋਂ ਹੋਣਗੇ? ਉਹਨਾਂ ਦੀ ਚਾਰ ਦਿਨ ਡਿਊਟੀ ਮੋਹਾਲੀ ਹੈ ਜੀ, ਇੱਕ ਦਿਨ ਇੱਥੇ ਆ, ਟਿਊਜ਼ਡੇ ਦੀ ਟਿਊਜ਼ਡੇ ਇੱਥੇ ਆਉਂਦੇ ਨੇ।
ਜਿਹੜੇ ਇੱਥੋਂ ਦੇ ਸੰਬੰਧਿਤ ਅਧਿਕਾਰੀ ਨੇ, ਉਹਨਾਂ ਦੇ ਨਾਲ ਜਦੋਂ ਅਸੀਂ ਇਸ ਸੰਬੰਧੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਡਾਟਾ ਟਰਾਂਸਫਰ ਹੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਮੋਹਾਲੀ ਤੋਂ Ropar ਦੇ ਲਈ ਚੱਲ ਰਹੀ ਹੈ, ਜਿਸ ਕਰਕੇ ਕੁਝ ਸਮੱਸਿਆ ਦਰਪੇਸ਼ ਆ ਰਹੀਆਂ ਨੇ। ਪਰ ਜ਼ਮੀਨੀ ਹਾਲਾਤ ਜੋ ਇੱਥੋਂ ਦੇ ਨੇ, ਜੋ ਇੱਥੋਂ ਦੇ ਬਾਥਰੂਮਾਂ ਦੀ ਸਮੱਸਿਆ, ਜੋ ਇੱਥੇ ਪੀਣ ਵਾਲੇ ਪਾਣੀ ਦੀ ਸਮੱਸਿਆ, ਉਸ ਸੰਬੰਧੀ ਅਧਿਕਾਰੀਆਂ ਦਾ ਕਹਿਣਾ ਵੀ ਸਰਕਾਰ ਨੂੰ, ਸੰਬੰਧਿਤ ਅਧਿਕਾ ਉੱਚ ਅਧਿਕਾਰੀਆਂ ਨੂੰ ਪੱਤਰ ਜਿਹੜੇ ਲਿਖੇ ਜਾ ਚੁੱਕੇ ਨੇ, ਪਰ ਇਹ ਪੱਤਰ ਕਦੋਂ ਕਦੋਂ ਲਿਖੇ ਗਏ ਨੇ, ਇਹਨਾਂ ਪੱਤਰਾਂ ਦੇ ਉੱਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ, ਇਹ ਇਹ ਦੇਖਣਾ ਬੜਾ ਅਹਿਮ ਹੈਗਾ। ਔਰ ਕੌਣ ਇਹਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਰੋਜ਼ਾਨਾ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਆਰਟੀਓ ਦਫ਼ਤਰ ਦੇ ਵਿੱਚ ਆਪਣੇ ਕੰਮਾਂ ਕਰਨ ਦੇ ਲਈ ਪਹੁੰਚਦੇ ਨੇ ਤੇ ਇੱਥੇ ਪਹੁੰਚ ਕੇ ਖੱਜਲ ਖੁਆਰ ਹੁੰਦੇ ਨੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.